ਸਤਿ ਸ਼੍ਰੀ ਅਕਾਲ ਜੀ, ਕਿਆ ਓਰਾ, ਨਮਸਕਾਰ, ਆਦਾਬ ਐਂਡ ਹੈਲੋ। ਅਸੀਂ ਅੱਜ ਪਹੁੰਚੇ ਹਾਂ gurumart.co.nz ਦੀ ਹੱਟੀ ਦੇ ਉੱਤੇ, ਜਿਨ੍ਹਾਂ ਨੂੰ ਤੁਸੀਂ ਨੇਸ਼ਨ ਵਾਈਡ ਸ਼ਿਪਿੰਗ ਦੇ ਕਰਕੇ ਜਾਣਦੇ ਹੋ। ਔਰ ਮੈਂ ਇਹ ਵੀ ਯਾਦ ਕਰਾ ਦਿਆਂ ਵੀ ਜਿਹੜੀ ਸ਼ਿਪਿੰਗ ਆ ਨਾ, ਬਹੁਤ ਸਸਤੇ ਭਾਅ ਹੁੰਦੀ ਆ। ਉਸ ਤੋਂ ਪਹਿਲਾਂ ਇਸ ਹੱਟੀ ਤੇ ਕੀ ਕੁਝ ਮੌਜੂਦ ਹੈ ਰੱਖੜੀ ਦੇ ਤਿਉਹਾਰ ਦੇ ਮੌਕੇ, ਭਾਜੀ ਮਨਜੀਤ ਸਿੰਘ ਕਾਲਕਟ ਸਾਡੇ ਨਾਲ ਨੇ ਪਾਪਾਟੋਏਟੋਏ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਬਹੁਤ ਧੰਨਵਾਦ ਰੇਡੀਓ ਸਪਾਈਸ ਦਾ, ਜੋ ਕਿ ਸਾਨੂੰ ਆਲਵੇਜ਼ ਸਹਿਯੋਗ ਕਰਦੇ ਆ ਜੀ। ਤੇ ਨਾਲ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਸਾਡੇ ਆਣ ਕੇ ਸ਼ਾਪ ਕਰਦੇ, ਉਹਨਾਂ ਦਾ ਸਾਰਿਆਂ ਨੂੰ ਬਹੁਤ ਧੰਨਵਾਦ। ਮੈਂ ਤੁਹਾਨੂੰ ਰੱਖੜੀ ਦੇ ਮੌਕੇ ਤੇ, ਜੋ ਕਿ ਭੈਣਾਂ ਭਰਾਵਾਂ ਦਾ ਸਾਰਿਆਂ ਨਾਲੋਂ ਪਵਿੱਤਰ ਰਿਸ਼ਤਾ, ਉਹਦੇ ਤੇ ਰੱਖੜੀ ਦਾ ਤਿਉਹਾਰ ਜੋ ਕਿ ਚੱਲ ਰਿਹਾ, ਉਹ 'ਤੇ ਬਹੁਤ ਵੱਡੀ ਅਸੀਂ ਸੇਲ ਲਾਈ ਹੋਈ ਆ ਰੱਖੜੀਆਂ ਦੀ। ਤੇ ਨਾਲ ਨਾਲ ਸਾਡੇ ਕੋਲ ਬਹੁਤ ਸਾਰੇ ਗਿਫਟ ਵੀ ਆ ਭੈਣਾਂ ਨੂੰ, ਜਿਹੜੇ ਕਿ ਭਰਾਵਾਂ ਨੇ ਗਿਫਟ ਦੇਣੇ ਆ, ਉਹ ਵੀ ਸਾਡੇ ਕੋਲ ਬਹੁਤ ਅਵੇਲੇਬਲ ਆ ਜੀ। ਤੇ ਬਾਕੀ ਸਾਰੇ ਜੋ ਕਿ ਸਾਡੇ ਹਿੰਦੂ ਧਰਮ ਦੇ ਵਿੱਚ ਬਹੁਤ ਸਾਰੇ ਜਿਹੜੇ ਕਿ ਆਲਰੇਡੀ ਤਿਉਹਾਰ ਚੱਲ ਰਹੇ ਆ, ਜਨਮ ਅਸ਼ਟਮੀ ਚੱਲ ਰਹੀ ਆ ਜੀ, ਤੇ ਨਾਲ ਨਾਲ ਸ਼ਿਵ ਜੀ ਦਾ ਵੀ ਚੱਲ ਰਿਹਾ ਜੀ ਦਿਨ, ਤੇ ਉਹਨਾਂ ਦਾ ਵੀ ਸਾਡੇ ਕੋਲ ਬਹੁਤ ਸਾਰਾ ਸਮਾਨ ਆਲਰੇਡੀ ਆਇਆ ਆ ਜੀ। ਤੇ ਬਾਕੀ ਸਜਾਵਟ ਵਾਸਤੇ, ਜੋ ਕਿ ਘਰਾਂ ਦੀ ਸਜਾਵਟ ਕਰਨੀ, ਉਹਦਾ ਵਾਸਤੇ ਸਾਡੇ ਕੋਲ ਬਹੁਤ ਸਾਰਾ ਸਮਾਨ ਆਲਰੇਡੀ ਅਵੇਲੇਬਲ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਅਗੇਨ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡਾ ਨਵਾਂ ਕੰਟੇਨਰ ਆ ਗਿਆ, ਉਹਦੇ ਵਿੱਚ ਸਾਡੇ ਕੋਲ ਬਹੁਤ ਸਾਰਾ ਕਿਚਨ ਦਾ ਸਮਾਨ ਤੇ ਸਾਡੇ ਕੋਲ ਕੰਬਲ, ਰਜਾਈਆਂ ਤੇ ਸਾਡੇ ਕੋਲ ਬਹੁਤ ਸਾਰੇ ਤੰਦੂਰ ਤੇ ਮੰਜਿਆਂ ਦਾ ਜਿਹੜਾ ਕਿ ਸਾਰਾ ਕੰਟੇਨਰ ਜਿਹੜਾ ਸਾਡੇ ਕੋਲ ਆ ਚੁੱਕਾ ਆ। ਮੈਂ ਤੁਹਾਨੂੰ ਸਾਰੇ ਹੀ ਜਿੰਨੇ ਮੇਰੇ ਭਰਾ ਸੁਣ ਰਹੇ ਆ, ਉਹਨਾਂ ਨੂੰ ਬੇਨਤੀ ਵੀ ਕਰਦਾ ਤੇ ਤੁਹਾਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਇੱਕ ਵਾਰੀ ਆ ਕੇ, ਬਾਕੀ ਸਾਡੇ ਕੋਲ ਸਰਬਲੋਹ ਦਾ ਜਿਹੜਾ ਕਿ ਬਹੁਤ ਵੱਡਾ ਸਟਾਕ ਆਇਆ ਜੀ। ਸਰਬਲੋਹ ਦੇ ਛੋਟੇ ਬਾਟੇ, ਕੜਾਹੀਆਂ, ਜੋ ਕਿ ਹੈਂਡਮੇਡ ਆ ਮੋਸਟਲੀ ਸਾਰਾ ਜਿੰਨਾ ਵੀ ਸਰਬਲੋਹ ਦਾ ਸਮਾਨ ਬਣਿਆ। ਔਰ ਸਾਡੇ ਕੋਲ ਤੰਦੂਰ ਬਹੁਤ ਵਧੀਆ ਜੇ ਕਿ ਕਿਸੇ ਨੂੰ ਘਰ ਵਾਸਤੇ ਚਾਹੀਦਾ ਹੋਵੇ। ਔਰ ਮੰਜੇ ਸਾਡੇ ਕੋਲ ਦੋ ਤਿੰਨ ਟਾਈਪ ਦੇ ਆ ਗਏ ਆ ਜੀ, ਫੋਲਡਿੰਗ ਤੇ ਲੈਗ ਫੋਲਡਿੰਗ ਮੰਜੇ ਜਿਹੜੇ ਆ, ਉਹ ਵੀ ਅਵੇਲੇਬਲ ਆ। ਤੇ ਆਉਣਾ ਕਿੱਥੇ ਆ ਤੁਸੀਂ? 158 ਕੋਲਮਾ ਰੋਡ, ਪਾਪਾਟੋਈ, ਗੁਰੂ ਮਾਰਟ। ਗੁਰੂ ਮਾਰਟ ਦੀ ਸ਼ਾਪ ਤੇ ਆ ਕੇ ਤੁਸੀਂ ਦੇਖ ਸਕਦੇ ਆ, ਮੰਜੇ ਤੇ ਤੰਦੂਰ ਦਾ ਭੰਡਾਰ ਸਾਡੇ ਕੋਲ ਪੂਰਾ ਆਇਆ ਹੈ ਜੀ। ਮੰਜੇ ਬਹੁਤ ਵਧੀਆ ਆਏ ਹੋਏ ਆ ਜੀ ਸਾਡੇ ਕੋਲ। ਔਰ ਸਪੈਸ਼ਲੀ ਇੱਕ ਹੋਰ ਚੀਜ਼ ਤੁਹਾਨੂੰ ਦੱਸਣਾ ਚਾਹੁੰਦੇ ਆ, ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ ਜੀ, ਉਹਨਾਂ ਵਾਸਤੇ ਤੁਹਾਨੂੰ ਅਗਰ ਗੱਦੇ ਚਾਹੀਦੇ, ਅਸੀਂ ਰੈਂਟ ਤੇ ਵੀ ਗੱਦੇ ਦੇ ਰਹੇ ਹਾਂ। ਜੇ ਕਿਸੇ ਮੇਰੇ ਵੀਰ ਭਰਾ ਭੈਣ ਨੂੰ ਚਾਹੀਦੇ ਹੋਣ ਗੱਦੇ ਘਰ ਵਾਸਤੇ, ਕੋਈ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ, ਵਿਆਹ ਸ਼ਾਦੀ ਜਾਂ ਬਰਥਡੇ ਦਾ ਪ੍ਰੋਗਰਾਮ ਆ, ਉਹਨਾਂ ਲਈ ਰੈਂਟ ਤੇ ਗੱਦੇ ਚਾਹੀਦੇ ਆ, ਸਾਡੇ ਕੋਲ ਗੱਦੇ ਵੀ ਅਵੇਲੇਬਲ ਹੈ ਜੀ। ਸਤਿ ਸ੍ਰੀ ਅਕਾਲ ਜੀ।
ਸੋ ਦੋਸਤੋ, ਜਿੱਥੇ ਗੱਲਾਂ ਚੱਲ ਰਹੀਆਂ ਸੀ gurumart.co.nz ਦੇ ਉੱਤੇ ਨੇਸ਼ਨ ਵਾਈਡ ਸ਼ਿਪਿੰਗ ਦੀਆਂ, ਤੇ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਵਿਜ਼ਿਟ ਕਰਨਾ, ਆਪਣਾ ਮਨ ਭਾਉਂਦਾ ਸਮਾਨ ਜਿਹੜਾ ਉਹ ਜ਼ਰੂਰ ਬਾਏ ਕਰਨਾ, ਬਿਲਕੁਲ ਸਸਤੇ ਰੇਟਾਂ ਦੇ ਉੱਤੇ ਪਰ ਮਿਆਰੀ ਸਮਾਨ। ਭਾਜੀ, ਹੁਣ ਅਸੀਂ ਚੱਲ ਕੇ ਆਏ ਆ, ਰੱਖੜੀ ਦਾ ਤਿਉਹਾਰ ਆ, ਤੁਸੀਂ ਸ਼ੁਰੂਆਤੀ ਦੌਰ 'ਚ ਕਿਹਾ, ਰੇਡੀਓ ਸਪਾਈਸ ਜਿਹੜੇ ਸਰੋਤੇ ਆ ਉਹਨਾਂ ਨੂੰ ਕੀ ਦੇ ਰਹੇ ਹੋ ਗਿਵ ਅਵੇ ਦੇ ਤੌਰ ਤੇ?
ਅੱਛਾ, ਅਸੀਂ ਤੁਹਾਡੇ ਲਈ ਬਹੁਤ ਵਧੀਆ ਡੀਲ ਦੇ ਰਹੇ ਹਾਂ ਜੀ। ਬਲੈਂਕਟ ਜਿਹੜਾ ਕਿ ਅਸੀਂ ਫ੍ਰੀ ਦੇ ਰਹੇ ਹਾਂ ਜੀ ਰੱਖੜੀ ਦੇ ਉੱਤੇ। ਹਾਂਜੀ, ਬਿਲਕੁਲ ਜੀ।
ਕਿਆ ਬਾਤ।
ਜੋ ਵੀ ਕਿਸੇ ਨੂੰ ਤੁਸੀਂ ਆਪਣੇ ਰੇਡੀਓ ਸਪਾਈਸ ਤੇ ਅਨਾਉਂਸ ਕਰਕੇ ਨਾਮ ਕੱਢੋਗੇ, ਅਸੀਂ ਉਹਨਾਂ ਨੂੰ ਇੱਕ ਬਲੈਂਕਟ ਫ੍ਰੀ ਦੇਵਾਂਗੇ ਰੱਖੜੀ ਤੇ।
Thank you so much. gurumart.co.nz, number 154, Colma Road, Papatoetoe.
Thank you.